ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ। ਅੱਜ ਤੁਹਾਡੇ ਵਾਸਤੇ ਇੱਕ ਫਿਰ ਤੋਂ ਬਹੁਤ ਹੀ ਵਧੀਆ ਘੈਂਟ ਟਰਾਲਾ ਲੈ ਕੇ ਹੋਏ ਆਪਾਂ ਹਾਜ਼ਰ। ਤੇ ਬਾਕੀ ਹਿੰਮਤ ਟਰਾਲਾ ਵਿਖਾ ਪਹਿਲਾਂ ਤਾਂ। ਤੁਹਾਨੂੰ ਪਹਿਲਾਂ ਵੀ ਪਤਾ ਹੈ ਵੀ ਬਾਈ ਜਿਹੜੀਆਂ ਚੀਜ਼ਾਂ ਲੈ ਕੇ ਆਉਂਦਾ, ਛਿੱਕੇ ਬੰਦ ਚੀਜ਼ਾਂ ਲੈ ਕੇ ਆਉਂਦਾ ਹੁੰਦਾ। ਬਹੁਤ ਵਧੀਆ ਚੀਜ਼, ਸਾਰਾ ਜਿਹੜਾ ਮਟੀਰੀਅਲ ਪੂਰਾ ਘੈਂਟ ਮਟੀਰੀਅਲ ਲੱਗਿਆ ਹੁੰਦਾ। ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜਾ ਕਲਰ ਹੈ ਬਹੁਤ ਹੀ ਵਧੀਆ ਕੀਤਾ ਹੋਇਆ ਹੈ ਨਾ। ਤੇ ਬਾਕੀ ਜਿਹੜੇ ਇਹਦੇ ਟਾਇਰ ਨੇ, ਟਾਇਰ ਪੱਕੇ ਟਾਇਰ ਨੇ, ਦੇਖ ਸਕਦੇ ਹੋ ਤੁਸੀਂ। ਤੇ ਬੱਤੇ ਬੁੱਤੇ ਬਾਕੀ ਪੂਰਾ ਸਿਰਾ ਗੱਲਬਾਤ ਕੀਤੀ ਪਈ ਆ ਬਾਈ ਨੇ। ਤੇ ਬਾਕੀ ਆਪਾਂ ਤੁਹਾਡੀ ਬਾਈ ਜੀ ਨਾਲ ਕਰਾਉਂਦੇ ਆ ਗੱਲਬਾਤ। ਲੈ ਹਿੰਮਤ ਦਿਖਾ ਦੇ ਵਿੱਚੋਂ ਸਾਰਾ ਸੈੱਟ ਹੈ ਕੰਮ। ਤੇ ਟਾਇਰ ਟਾਇਰ ਤਾਂ ਤੁਸੀਂ ਵੇਖ ਹੀ ਲੈਤੇ ਹੈ ਨਾ। ਹਾਂ ਹਿੰਮਤ ਆ ਜਾ, ਮਗਰਲੀ ਸਾਈਡ ਵੀ ਦਿਖਾ ਦੇ। ਕਿਉਂ ਜੈਕ ਹੈ ਜਿਹੜੇ ਬਾਕੀ ਸਿਰੇ ਹੁਣ ਦਿਨੋਂ ਦਿਨ ਇਹ ਚੀਜ਼ 'ਚ ਬਾਈ ਹੋਰ ਵੀ ਤਬਦੀਲੀ ਲੈ ਕੇ ਆਉਂਦਾ। ਕਹਿਣ ਦਾ ਭਾਵ ਉਦੋਂ ਵੀ ਜਿਹੜੀ ਹਾਈ ਕੁਆਲਿਟੀ ਦੀਆਂ ਚੀਜ਼ਾਂ ਬਾਈ ਵਰਤਣ ਲੱਗ ਗਿਆ ਇਹਦੇ ਵਿੱਚ। ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਚੀਜ਼ ਲੈ ਕੇ ਆਉਂਦਾ ਬਾਈ ਪੂਰੀ ਘੈਂਟ ਚੀਜ਼ ਲੈ ਕੇ ਆਉਂਦਾ ਹੁੰਦਾ ਹੈ ਨਾ। ਤੇ ਬਾਕੀ ਆਪਾਂ ਬਾਈ ਜੀ ਨਾਲ ਕਰਾਂਗੇ ਗੱਲਬਾਤ। ਆ ਜਾ ਹਿੰਮਤ, ਤੇ ਕਰਾਉਣੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਇਹਦੇ ਬਾਰੇ ਫਿਰ ਦਿਓ ਜਾਣਕਾਰੀ, ਜਿਹੜਾ ਆਪਾਂ ਹੁਣ ਨਵਾਂ ਲੈ ਕੇ ਆਏ ਹਾਂ ਇਹ ਚੀਜ਼ ਟਰਾਲਾ।
ਇਹ ਮੰਨ ਲਓ ਵੀ ਆਹ ਤੁਹਾਡੇ ਸਾਹਮਣੇ ਦੇਖਿਆ ਮੱਸੀ ਦੀ ਲੱਗੀ ਹੋਈ ਹੈ ਚੇਸੀ, ਦਸ ਹਾਂ ਦਸ ਇੰਚੀ ਹੋ ਗਈ, ਉੱਤੇ ਪੰਜੇ ਦੇ ਸਾਈਡ ਬਾਰਾਂ ਤੇ ਛੇ ਗਿਆਰਾਂ ਲੰਬਾਈ, ਸਾਢੇ ਛੇ ਚੜਾਈ।
ਠੀਕ ਹੈ ਜੀ, ਚਾਸੀ ਸਾਰੀ ਐਮਸੀ ਦੀ ਆ ਗਈ ਜੀ ਇਹ। ਹਾਂਜੀ, ਸਾਢੇ ਛੇ ਚੌੜਾਈ, ਹਾਂ ਗਿਆਰਾਂ ਸਾਢੇ ਛੇ।
ਹੂੰ ਆ ਫੱਟੇ ਅੱਠ ਇੰਚੀ ਦੋ ਬਾੜ ਵੈਸੇ ਵੀ ਇਹਦੀ।
ਠੀਕ ਹੈ ਜੀ, ਬਿਲਕੁਲ।
ਹੂੰ
ਤੇ ਟਾਇਰ ਤਾਂ ਬਾਕੀ ਸਿਰੇ ਆਪਾਂ ਹਾਂ ਪੱਕੇ ਟਾਇਰ ਆ ਗਏ ਹੈ ਨਾ।
ਹਾਂ, ਟਾਇਰ ਪੱਕੇ ਟਾਇਰ ਆ, ਬਹੁਤ ਵਧੀਆ ਟਾਇਰ ਹੈਗੇ। ਜੇ ਕੋਈ ਲਾਉਣਾ ਚਾਹੇ ਤਾਂ ਲਾ ਵੀ ਲੈਂਦੇ ਆ, ਤੇ ਨਹੀਂ ਮੰਨ ਲਓ ਵੀ ਜੇ ਲਿਆਓ ਤਾਂ ਲੈ ਜਾਣਾ।
ਠੀਕ ਹੈ ਜੀ। ਹਾਂ, ਜੇ ਮੰਨ ਲਓ ਕਈ ਵਾਰੀ ਕੋਈ ਲਾਹ ਲੂ ਕੇ ਵਾਲਾ ਕੰਮ ਹੁੰਦਾ, ਉਹਦਾ ਫਿਰ ਕੀ ਸਿਸਟਮ ਹੈ, ਇਹਦਾ ਕੀ ਕੱਟ ਵੱਢ ਹੋ ਜਾਂਦੀ ਹੈ ਉਹ ਉਹਦੇ?
ਹਾਂ ਬਸ ਜੇ ਬਸ ਰੇਟ ਦੇ ਹਿਸਾਬ ਨਾਲ ਕੱਟ ਵੱਢ ਕਰ ਦੇਣਾ ਵੀ ਜਿੰਨੇ ਦੇ ਲਏ ਆ ਉਹਨੇ ਦੇ ਕੱਟ ਲੈਣੇ ਆਪਾਂ।
ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਹੁਣ ਇਹਦੀ ਆਪਾਂ ਕੀ ਮੰਗ ਮੰਗਾਈ ਰੱਖੀ ਹੈ ਜੀ ਆਪਾਂ?
ਇਹ ਵੈਸੇ ਤਾਂ ਮੰਨ ਲਾ ਹੈਗਾ ਸੱਤਰ ਸੁੱਤਰ ਦਾ, ਊਂ ਲੈਣ ਦੇਣ ਮੌਕੇ ਤੇ ਕਰਦਾ ਨੇ ਅਗਲੇ ਨੂੰ ਆਦਰ ਮਾਨ ਕੋਈ
ਠੀਕ ਹੈ ਜੀ। ਲਓ ਜੀ, ਜਿਹੜੀ ਇਹਦੀ ਡਿਮਾਂਡ ਹੈ, ਹਾਂਜੀ ਹਾਂ ਹਾਂ।
ਪੈਂਹਠ ਪੂੰਡ ਦਾ ਬਸ, ਬਾਹਠ ਪੂੰਡ ਦਾ ਇੱਥੇ ਹੀ ਲਿਆਉਣਾ ਮੌਕੇ ਤੇ
ਤੇ ਬਾਕੀ ਜਿਹੜੀ ਇਹਦੀ ਡਿਮਾਂਡ ਹੈ ਵੀਰੇ ਨੇ ਮੰਨ ਲਓ ਵੀ ਪੈਂਹਠ, ਇੱਕ ਪੈਂਹਠ ਦੇ ਲਗਭਗ, ਬਾਕੀ ਲੈਣ ਦੇਣ ਵਾਲਾ ਕੰਮ ਹੀ ਉਹਦੇ ਤੇ।
ਲੈਣ ਦੇਣ ਜੀ ਵਾਲਾ ਬਸ।
ਹਾਂ, ਇਹਦੇ ਤੇ ਕੋਈ ਬਾਹਲਾ ਮਾਰਜਨ ਨਹੀਂ ਹੈਗਾ। ਬਾਕੀ ਚੀਜ਼ ਤੁਸੀਂ ਵੇਖ ਸਕਦੇ ਹੋ, ਚੀਜ਼ ਬਹੁਤ ਹੀ ਵਧੀਆ ਬਾਈ, ਪੂਰੀ ਫੁੱਲ ਜ਼ਿੰਮੇਵਾਰੀ ਵਾਲੀ ਗੱਲ ਹੈ ਇਹ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ
ਜਿਹੜਾ ਜੈਕ ਹੈ, ਜੈਕ ਉਹੀ ਤੀਹ ਵਾਲੀ ਹੈ ਜੀ।
ਹਾਂ, ਜਾਂ ਨਾ ਪੈਂਤੀ ਟਨ ਵਾਲਾ, ਪੈਂਤੀ ਟਨ ਵਾਲਾ ਛੱਤੀ ਇੰਚ ਨਿਕਲਦਾ ਹੈ।
ਅੱਛਾ, ਤੋਕੀ, ਹਾਂ ਠੀਕ ਹੈ, ਠੀਕ ਹੈ, ਸੈਂਤੀ ਛੱਤੀ, ਠੀਕ ਹੈ ਜੀ।
ਦੋ ਸਟੇਜਾਂ, ਹਾਂ ਛੱਤੀ ਇੰਚ,
ਹਾਂ, ਡਬਲ ਡਬਲ ਸਟੇਜ ਚ ਆ ਗਿਆ ਜੀ।
ਹਾਂ ਡਬਲ ਸਟੇਜ ਜਮਾ ਪੂਰਾ ਵੀ ਨਹੀਂ ਮਿੱਟੀ ਛੱਡਦਾ ਹੁੰਦਾ।
ਹਾਂ, ਡਬਲ ਸਟੇਜ, ਠੀਕ ਹੈ ਜੀ। ਮੰਨ ਲਓ ਪੈਂਤੀ ਟਨ ਦੀ ਕਪੈਸਿਟੀ ਹੈ, ਜੈਕ ਦੀ ਵੀ ਫੁੱਲ ਗਾਰੰਟੀ ਹੈ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲਾ ਕੰਮ ਨਹੀਂ ਹੈਗਾ।
ਹੂੰ
ਤੇ ਇੱਕ ਆਪਣਾ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਪਚੱਤਰ ਜ਼ੀਰੋ ਛਿਆਸੀ ਜ਼ੀਰੋ ਤੇਤੀ ਉਨੱਤੀ ਇੱਕ ਤਾਂ, ਤੇ ਦੂਜਾ ਨੰਬਰ ਹੈ ਅਠਾਨਵੇਂ ਸੱਤ ਸੌ ਬਾਹਠ ਇਕੱਤੀ ਅੱਠ ਸੌ ਨੌ।
ਠੀਕ ਹੈ ਜੀ, ਠੀਕ ਹੈ, ਜ਼ੀਰੋ ਤੇਤੀ ਉਨੱਤੀ ਇਕੱਤੀ ਅੱਠ ਸੌ ਨੌ। ਬਾਕੀ ਸਿਰੇ ਆਪਾਂ ਜਿਹੜਾ ਨੰਬਰ ਹੈ, ਨੰਬਰ ਆਪਾਂ ਸਕਰੀਨ ਤੇ ਵੀ ਛੱਡਾਂਗੇ ਕਿ ਹਾਂਜੀ, ਉਹ ਵੀ ਐਡ ਕਰ ਦਿਓ ਜੀ।
ਇੱਕ ਨੰਬਰ ਹੋਰ ਹੈ ਮੁੰਡੇ ਕੋਲੇ, ਅਠਾਨਵੇਂ ਸੱਤ ਸੌ ਬਹੱਤਰ ਜ਼ੀਰੋ ਜ਼ੀਰੋ ਤੇਤੀ ਉਨੱਤੀ।
ਠੀਕ ਹੈ ਜੀ, ਅਠਾਨਵੇਂ ਸੱਤ ਬਹੱਤਰ ਜ਼ੀਰੋ ਤੇਤੀ ਉਨੱਤੀ। ਤੇ ਬਾਕੀ ਸਿਰੇ ਜਿਸ ਵੀ ਭਰਾ ਨੂੰ ਇਹ ਟਰਾਲਾ ਪਸੰਦ ਆਉਂਦਾ, ਰੇਟ ਦੀ ਗੱਲਬਾਤ ਵੀਰੇ ਨਾਲ ਸਿੱਧੀ ਕਰ ਸਕਦੇ ਹੋ। ਆਪਾਂ ਨੰਬਰ ਜਿਹੜਾ ਸਕਰੀਨ ਤੇ ਛੱਡਾਂਗੇ। ਸੋ ਧੰਨਵਾਦ।
ਹੂੰ।